ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਾਰਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਮੈਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਇੱਕ ਭਾਵੁਕ ਕਰਨ ਵਾਲਾ ਗੀਤ। ਇੱਕ ਬੇਟੀ ਆਪਣੀ ਮਾਂ ਨੂੰ ਆਪਦੇ ਗੀਤਾਂ ਵਿੱਚ ਕੀ ਦੱਸਦੀ ਹੈ ਅਤੇ ਉਹ ਤੁਸੀਂ ਗੀਤ ਸੁਣਿਓ। ਸ਼ਾਇਦ ਤੁਸੀਂ ਇਹ ਗੀਤ ਵੀ ਨਹੀਂ ਸੁਣਿਆ ਹੋਣਾ ਪਹਿਲਾਂ, ਅਤੇ ਮੈਂ ਇਹ ਤੁਹਾਨੂੰ ਸੁਣਾਉਣੀ ਹਾਂ, ਮੈਥੋਂ ਹੀ ਸੁਣੋਗੇ ਹੁਣ ਤੁਸੀਂ। ਅਤੇ ਇਹਦੇ ਵਿੱਚ ਬਹੁਤ ਹੀ ਵੈਰਾਗ ਵਾਲੀਆਂ ਗੱਲਾਂ ਬਾਤਾਂ ਨੇ ਅਤੇ ਤੁਸੀਂ ਸੁਣੋਗੇ ਅਤੇ ਆਪ ਹੀ ਮਹਿਸੂਸ ਕਰੋਗੇ। ਅਤੇ ਲਓ ਹੁਣ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਵੀ ਹੁਣ ਤੁਹਾਡੇ ਗੋਡੇ ਦੁਖਦੇ ਨੇ ਨਾ, ਉਹ ਹੁਣੇ ਤੁਸੀਂ ਕਰੋਗੇ, ਹੁਣੇ ਹੀ ਠੀਕ ਹੋ ਜਾਓਗੇ। ਸੁਭਾਸ਼ ਗੋਇਲ ਵੀਰ ਜੀ ਨੇ ਦੱਸਿਆ, ਮੈਂ ਉਹਨਾਂ ਮੇਰੇ ਜ਼ਿਲ੍ਹੇ ਨੂੰ ਹੀ ਉਹ ਬਿਲੋਂਗ ਕਰਦੇ ਨੇ, ਮੰਨਵੀਂ ਪਿੰਡ ਦੇ ਨੇ। ਹੁਣ ਤਾਂ ਉਹ ਸਮਝੋ ਬਹੁਤ ਫੇਮਸ ਹੋ ਗਏ ਅਤੇ ਉਹ ਬਾਹਰ ਰਹਿੰਦੇ ਨੇ, ਚੰਡੀਗੜ੍ਹ ਰਹਿੰਦੇ ਨੇ। ਅਤੇ ਫਿਰ ਮੈਨੂੰ ਨਾ ਉਹਨਾਂ ਆਪਦੇ ਇਲਾਕੇ ਕਰਕੇ ਵੀ ਪਿਆਰ ਆਉਂਦਾ ਅਤੇ ਉਹਨਾਂ ਦੀਆਂ ਗੱਲਾਂ ਨਾਲ ਹੀ ਲੋਕ ਠੀਕ ਹੋ ਜਾਂਦੇ ਨੇ। ਅਤੇ ਤੁਸੀਂ ਵੀ ਸੁਣ ਲਿਆ ਕਰੋ ਉਹਨਾਂ ਨੂੰ ਅਤੇ ਮੈਂ ਉਹਨਾਂ ਦੇ ਨੁਕਤੇ ਸੁਣ ਕੇ ਫਿਰ ਮੈਂ ਪਾਉਂਦੀ ਹਾਂ, ਮੈਨੂੰ ਐਂ ਲੱਗਦਾ ਵੀ ਜ਼ਰੂਰ ਉਹ ਸਹੀ ਹੁੰਦੇ ਨੇ। ਅਤੇ ਉਹਨਾਂ ਨੇ ਵੀ ਦੱਸਿਆ ਇਹ, ਕਹਿੰਦੇ ਜੇ ਤੁਸੀਂ ਇਹ ਕਰੋਗੇ ਉਪਾਅ ਤਾਂ ਕਦੇ ਵੀ ਤੁਹਾਨੂੰ ਇਹ ਕੋਈ ਗੋਡਿਆਂ ਦੀ ਦਿੱਕਤ ਨਹੀਂ ਆਊਗੀ। ਕਹਿੰਦੇ ਬਜ਼ੁਰਗਾਂ ਦਾ ਦਿੱਤਾ ਹੋਇਆ ਇਹ ਅਤੇ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਨੇ, ਪ੍ਰਮਾਣਿਤ ਨੇ, ਇਸ ਕਰਕੇ ਇਹ ਪਾਈਆਂ ਨੇ, ਤੁਸੀਂ ਕਰਕੇ ਜ਼ਰੂਰ ਦੇਖਿਓ। ਅਤੇ ਕਾਪੀ ਪੈਨਸਲ ਲੈ ਕੇ ਬਹਿ ਜਾਓ, ਇਸ ਗੀਤ ਤੋਂ ਬਾਅਦ ਮੈਂ ਤੁਹਾਨੂੰ ਫਿਰ ਲਿਖਾਊਂਗੀ। ਉਸੇ ਵਕਤ ਤੁਸੀਂ ਕਰਦੇ ਕਰਦੇ ਉਹਨੂੰ ਜਦੋਂ ਕਰੋਗੇ ਉਪਾਅ, ਉਦੋਂ ਹੀ ਗੋਡੇ ਤੁਹਾਡੇ ਸਹੀ ਹੋਣਗੇ। ਅਤੇ ਲਓ ਕਾਪੀ ਲੈ ਕੇ ਬਹਿ ਜਾਓ। ਅਤੇ ਮੈਂ ਵਾਰੀ ਵਾਰੀ ਕਹਿੰਦੀ ਹਾਂ, ਮੈਨੂੰ ਫੋਨ ਨਾ ਕਰਿਆ ਕਰੋ, ਹਰ ਰੋਜ਼ ਹੀ ਅਪੀਲ ਕਰਦੀ ਹਾਂ, ਪਰ ਭੈਣਾਂ ਫਿਰ ਵੀ ਕਰਦੀਆਂ ਨੇ। ਅਤੇ ਚਲੋ ਫਿਰ ਮੈਂ ਚੱਕਦੀ ਤਾਂ ਹਾਂ, ਫਿਰ ਜਦੋਂ ਮੇਰੇ ਕੋਲ ਨਹੀਂ ਹੁੰਦਾ, ਮੈਨੂੰ ਕਾਪੀਆਂ ਫਰੋਲਣੀਆਂ ਪੈਂਦੀਆਂ, ਮੇਰੇ ਕਿਹੜਾ ਜ਼ਬਾਨੀ ਯਾਦ ਰਹਿੰਦੇ। ਫਿਰ ਮੈਂ ਫਿਰ ਕਹਿੰਦੀ ਹਾਂ ਭਾਈ ਕੱਲ੍ਹ ਨੂੰ ਪਾ ਦੂੰ, ਪਰਸੋਂ ਨੂੰ ਪਾ ਦੂੰ, ਹੈ ਨਾ। ਅਤੇ ਲਓ ਆ ਜਾਓ ਫਿਰ ਹੁਣ ਆਪਾਂ ਆਪਣੇ ਗੀਤ ਵੱਲ। ਦੇਖਿਓ ਹੁਣ ਇਹ ਆਪਣੇ ਵਿਰਸੇ ਬਾਰੇ ਇਹ ਗੀਤ ਕੀ ਕਹਿੰਦਾ। ਤੁਸੀਂ ਆਪ ਇਹਨੂੰ ਗੀਤ ਪੂਰਾ ਸੁਣਿਓ ਵੀ, ਹੈ ਨਾ, ਫਿਰ ਤੁਹਾਨੂੰ ਫੇਰ ਹੀ ਸਮਝ ਆਊਗੀ ਨਾ। ਲੈ ਸੁਣੋ ਫਿਰ। ਮਾਏ ਨੀ ਮਾਏ ਮੇਰੇ ਗੀਤਾਂ 'ਚ ਮਾਏ ਨੀ, ਮਹਿਕਾਂ ਹੀ ਤੇਰੀਆਂ ਨੇ ਆਉਂਦੀਆਂ ਨੀ ਅੰਮੜੀਏ, ਮਹਿਕਾਂ ਹੀ ਤੇਰੀਆਂ ਨੇ ਆਉਂਦੀਆਂ ਨੀ ਅੰਮੀਏ, ਮਹਿਕਾਂ ਹੀ ਤੇਰੀਆਂ ਨੇ ਆਉਂਦੀਆਂ।
ਅੱਖੀਆਂ ਦੇ ਕੋਇਆਂ ਵਿੱਚ ਸੁਪਨੇ ਲੁਕੋਏ ਮਾਏ, ਬਾਤਾਂ ਇਹ ਤੇਰੀਆਂ ਹੀ ਪਾਉਂਦੀਆਂ ਨੀ ਅਮੜੀਏ, ਬਾਤਾਂ ਇਹ ਤੇਰੀਆਂ ਹੀ ਪਾਉਂਦੀਆਂ ਨੀ ਅੰਮੀਏ, ਬਾਤਾਂ ਇਹ ਤੇਰੀਆਂ ਹੀ ਪਾਉਂਦੀਆਂ। ਸਾਰੀ ਉਮਰ ਕੰਮ ਕਰਦੀ ਤੂੰ ਰਹਿ ਗਈ, ਬੱਚਿਆਂ ਦੇ ਲਈ ਤੂੰ ਤਾਂ ਸਭ ਕੁਝ ਸਹਿ ਗਈ, ਬੱਚਿਆਂ ਦੇ ਲਈ ਤੂੰ ਤਾਂ ਸਭ ਕੁਝ ਸਹਿ ਗਈ। ਤੂੰ ਤਾਂ ਮਾਏ ਖੁਸ਼ੀਆਂ ਦੇ ਖੇੜੇ ਵੀ ਨਾ ਮਾਣੇ, ਹੋਰ ਮਾਵਾਂ ਉਮਰਾਂ ਲੰਘਾਉਂਦੀਆਂ ਨੀ ਅਮੜੀਏ, ਹੋਰ ਮਾਵਾਂ ਉਮਰਾਂ ਲੰਘਾਉਂਦੀਆਂ। ਅੱਖੀਆਂ ਦੇ ਕੋਇਆਂ ਵਿੱਚ ਸੁਪਨੇ ਲੁਕੋਏ ਮਾਏ, ਬਾਤਾਂ ਇਹ ਤੇਰੀਆਂ ਹੀ ਪਾਉਂਦੀਆਂ ਨੀ ਅਮੜੀਏ, ਬਾਤਾਂ ਇਹ ਤੇਰੀਆਂ ਹੀ ਪਾਉਂਦੀਆਂ। ਟੁੱਟੀ ਸੀ ਵੇ ਜੁੱਤੀ ਬਾਪੂ, ਪਾਟੀਆਂ ਵਿਆਹੀਆਂ ਸੀ ਵੇ, ਟੁੱਟੀ ਸੀ ਵੇ ਜੁੱਤੀ ਬਾਪੂ, ਪਾਟੀਆਂ ਵਿਆਹੀਆਂ ਸੀ ਵੇ, ਦਿਲ ਵਿੱਚ ਰੀਝਾਂ ਸੀ ਤੇ ਨਜ਼ਰਾਂ ਝੁਕਾਈਆਂ ਸੀ ਵੇ। ਵਕਤਾਂ ਨੇ ਤੇਰੇ ਅੱਗੇ ਸੀਸ ਨਵਾਇਆ ਬਾਪੂ, ਮਿਹਨਤਾਂ ਹੀ ਰੰਗ ਨੇ ਲਿਆਉਂਦੀਆਂ ਵੇ ਬਾਬਲਾ, ਮਿਹਨਤਾਂ ਹੀ ਰੰਗ ਨੇ ਲਿਆਉਂਦੀਆਂ। ਅੱਖੀਆਂ ਦੇ ਕੋਇਆਂ ਵਿੱਚ ਸੁਪਨੇ ਲੁਕੋਏ ਮਾਤਾ, ਅੱਖੀਆਂ ਦੇ ਕੋਇਆਂ ਵਿੱਚ ਸੁਪਨੇ ਲੁਕੋਏ ਮਾਏ, ਬਾਤਾਂ ਇਹ ਤੇਰੀਆਂ ਹੀ ਪਾਉਂਦੀਆਂ ਨੀ ਅਮੜੀਏ, ਬਾਤਾਂ ਇਹ ਤੇਰੀਆਂ ਹੀ ਪਾਉਂਦੀਆਂ। ਤਿੱਥ ਤੇ ਤਿਉਹਾਰਾਂ ਨੂੰ ਨੀ ਧੀਆਂ ਨਿਮਾਣੀਆਂ ਨੂੰ ਦੱਸੀਂ ਮਾਏ ਮੇਰੀਏ ਨੀ, ਦੱਸੀਂ ਮਾਏ ਮੇਰੀਏ ਨੀ, ਯਾਦਾਂ ਤੇਰੀਆਂ ਕਿਉਂ ਸਤਾਉਂਦੀਆਂ ਨੀ ਅਮੜੀਏ, ਯਾਦਾਂ ਤੇਰੀਆਂ ਕਿਉਂ ਸਤਾਉਂਦੀਆਂ।
ਤਿੱਥ ਤੇ ਤਿਉਹਾਰਾਂ ਨੂੰ ਨੀ ਸੁਣ ਮਾਏ ਮੇਰੀਏ ਨੀ, ਕਾਗਾਂ ਨੂੰ ਮੈਂ ਅੱਜ ਵੀ ਉਡਾਉਣੀ ਆਂ ਨੀ ਅੰਮੜੀਏ, ਕਾਗਾਂ ਨੂੰ ਮੈਂ ਅੱਜ ਵੀ ਉਡਾਉਣੀ ਆਂ। ਆਵੇ ਤੇਰੇ ਦੇਸੋਂ ਕੋਈ ਭਾਈ ਜਾਂ ਭਤੀਜਾ ਮੇਰਾ, ਰੱਬ ਅੱਗੇ ਵਾਸਤੇ ਮੈਂ ਪਾਉਂਦੀ ਆਂ ਨੀ ਅੰਮੜੀਏ, ਰੱਬ ਅੱਗੇ ਵਾਸਤੇ ਮੈਂ ਪਾਉਂਦੀ ਆਂ। ਸੁਣ ਲੈ ਸੁਨੇਹਾ ਕੋਈ ਕਾਵਾਂ ਕੋਲੋਂ ਮਾਏ ਮੇਰਾ, ਸੁਣ ਲੈ ਸੁਨੇਹਾ ਕੋਈ ਕਾਵਾਂ ਕੋਲੋਂ ਮਾਏ ਮੇਰਾ, ਕੁੱਟ ਕੁੱਟ ਚੂਰੀਆਂ ਮੈਂ ਪਾਉਂਦੀ ਆਂ ਨੀ ਅੰਮੜੀਏ, ਹੰਝੂਆਂ ਦੇ ਨਾਲ ਮੁਖ ਧੋਨੀ ਆਂ ਨੀ ਅੰਮੜੀਏ, ਹੰਝੂਆਂ ਦੇ ਨਾਲ ਮੁਖ ਧੋਨੀ ਆਂ। ਮਾਏ ਨੀ ਮਾਏ ਮੇਰੇ ਗੀਤਾਂ 'ਚ ਮਾਏ ਨੀ, ਮਹਿਕਾਂ ਹੀ ਤੇਰੀਆਂ ਨੇ ਆਉਂਦੀਆਂ ਨੀ ਅੰਮੜੀਏ, ਮਹਿਕਾਂ ਹੀ ਤੇਰੀਆਂ ਨੀ ਆਉਂਦੀਆਂ ਨੀ ਅੰਮੀਏ, ਮਹਿਕਾਂ ਹੀ ਤੇਰੀਆਂ ਨੇ ਆਉਂਦੀਆਂ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ, ਅਤੇ ਉਮੀਦ ਆ ਤੁਹਾਨੂੰ ਗੀਤ ਪਸੰਦ ਆਇਆ ਹੋਊ। ਵਿਰਾਗਮਈ ਗੀਤ ਹੈ ਅਤੇ ਇਹਨੂੰ ਜ਼ਰੂਰ ਗੀਤ ਨੂੰ ਗਾਇਆ ਕਰੋ ਅਤੇ ਦਿਲ ਨੂੰ ਥਾਮ ਕੇ ਗਾਇਆ ਕਰੋ, ਹੈ ਨਾ। ਅਤੇ ਮੇਰਾ ਵੀ ਗਲਾ ਭਰ ਆਇਆ, ਮੈਨੂੰ ਵੀ ਆਪਣੀ ਮਾਂ ਯਾਦ ਆ ਗਈ। ਅਤੇ ਲਓ, ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਕਾਪੀ ਪੈਨਸਲ ਚੱਕ ਲਈ। ਬਹੁਤ ਹੀ ਸੌਖਾ ਨੁਕਤਾ ਹੈ। ਕਹਿੰਦੇ ਜੇ ਤੁਸੀਂ ਇਹ ਉਪਾਅ ਕਰ ਲਿਆ ਤਾਂ ਤੁਹਾਨੂੰ ਕਦੇ ਵੀ ਕੋਈ ਗੋਡਿਆਂ ਦੀ ਦਿੱਕਤ ਨਹੀਂ ਆਊਗੀ। ਕੀ ਕਰਨਾ? ਕਹਿੰਦੇ ਬਜ਼ੁਰਗਾਂ ਦਾ ਦਿੱਤਾ ਹੋਇਆ ਇਹ ਨੁਕਤਾ ਅਤੇ ਗ੍ਰੰਥਾਂ 'ਚ ਲਿਖਿਆ ਹੋਇਆ, ਬਿਲਕੁਲ ਕਹਿੰਦੇ ਪ੍ਰਮਾਣਿਤ ਹੈ, ਅਤੇ ਇਹਨੂੰ ਕਰਕੇ ਦੇਖੋ। ਉਹ 'ਚ ਤੁਸੀਂ ਕੀ ਕਰਨਾ, ਇੱਕ ਚਮਚਾ ਫਟਕੜੀ ਦਾ ਪਾਊਡਰ ਬਣਾ ਲੈਣਾ ਆਪਾਂ, ਇੱਕ ਚਮਚਾ ਫਟਕੜੀ, ਇੱਕ ਚਮਚਾ ਹਲਦੀ, ਜਿਹੜੀ ਤੁਹਾਡੇ ਘਰੇ ਹੀ ਪਈ ਹੈ, ਹੈ ਨਾ, ਆਪਾਂ ਰੋਜ਼ ਰਸੋਈ 'ਚ ਵਰਤਦੇ ਹਾਂ। ਕੀ ਲੈਣਾ? ਇੱਕ ਚਮਚਾ ਫਟਕੜੀ ਪਾਊਡਰ, ਇੱਕ ਚਮਚਾ ਹਲਦੀ ਪਾਊਡਰ, ਦੋਵੇਂ ਲੈ ਲਏ। ਤਾਂ ਤੁਸੀਂ ਇੱਕ ਜੱਗ ਪਾਣੀ ਦਾ ਲੈ ਲਿਆ, ਹੈ ਨਾ, ਅਤੇ ਉਹਨੂੰ ਪਾਣੀ ਨੂੰ ਤੁਸੀਂ ਗੈਸ 'ਤੇ ਰੱਖਤਾ, ਵਿੱਚ ਇਹ ਦੋਵੇਂ ਚੀਜ਼ਾਂ ਪਾਤੀਆਂ, ਫਟਕੜੀ ਅਤੇ ਹਲਦੀ, ਅਤੇ ਇਹਨੂੰ ਹੁਣ ਤੁਸੀਂ ਪਕਾਓ। ਜਦੋਂ ਤੁਸੀਂ ਸਮਝ ਲਓਗੇ ਵੀ ਹੁਣ ਇਹ ਪੱਕ ਗਿਆ, ਮਤਲਬ ਕਾਫੀ ਉਹਨੂੰ ਉਬਾਲਦੇ ਰਹੇ ਆਪਾਂ ਅਤੇ ਪਤਾ ਲੱਗ ਗਿਆ ਵੀ ਹੁਣ ਇਹ ਪੂਰਾ ਬਣ ਗਿਆ ਕਾੜ੍ਹਾ ਇਹਦਾ, ਹੈ ਨਾ, ਤਾਂ ਤੁਸੀਂ ਇੱਕ ਰੂੰ ਲੈ ਲਓ।
ਰੂੰ ਦਾ ਟੁਕੜਾ ਲੈ ਲਿਆ ਕਾਟਨ, ਤੇ ਉਹ ਫਿਰ ਤੁਸੀਂ ਉਹ ਪਾਣੀ 'ਚ, ਕੋਸੇ ਪਾਣੀ 'ਚ ਭਿਉਂਤਾ ਤਾਂ ਗੋਡੇ 'ਤੇ ਹਲੋਸ ਲਿਆ, ਹੈ ਨਾ। ਫੇਰ ਲਿਆ, ਫੇਰ ਗੋਡੇ 'ਤੇ 2 ਮਿੰਟ ਹਲੋਸਿਆ, ਫੇਰ ਲਿਆ, ਫੇਰ ਹਲੋਸਿਆ। ਉਹ ਤੁਸੀਂ ਪਾਣੀ ਨਾਲ ਹਲੋਸਦੇ ਹਲੋਸਦੇ ਹੀ ਕਹਿੰਦੇ ਤੁਹਾਡੇ ਉਹਦੇ ਗੋਡੇ ਠੀਕ ਹੋ ਜਾਣਗੇ। ਉਸੇ ਵਕਤ ਤੁਹਾਨੂੰ ਲੱਗੂ ਵੀ ਸਾਡੇ ਹੁਣ ਕੋਈ ਦਰਦ ਨਹੀਂ ਹੁੰਦਾ। ਇਹਨੂੰ 5-4 ਦਿਨ ਕਰਕੇ ਦੇਖ ਲਿਓ, ਹੈ ਨਾ। ਤੇ ਜਦੋਂ ਤੁਰੰਤ ਹੀ ਠੀਕ ਹੁੰਦੇ ਨੇ, ਫਿਰ ਕੱਲ੍ਹ ਨੂੰ ਵੀ ਤਾਂ ਕਿਉਂ ਦੁਖਣੇ, ਕੱਲ੍ਹ ਨੂੰ ਫੇਰ ਹੋ ਜਾਣਾ। ਇਹ ਆਪਾਂ ਪਾਣੀ ਆਪਾਂ ਨੂੰ ਕਿੰਨਾ ਕੁ ਟਾਈਮ ਲੱਗਦਾ ਹੈਗਾ, ਹੈ ਨਾ। ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਤੇ ਸੁਭਾਸ਼ ਵੀਰ ਗੋਇਲ ਨੇ ਦੱਸਿਆ ਤੇ ਮੈਂ ਸੁਣ ਕੇ ਤੁਹਾਡੇ ਕੋਲੇ ਦੱਸਤਾ। ਮੈਂ ਕਹਿੰਦੀ ਹਾਂ ਪਰਮਾਤਮਾ ਸਭ ਨੂੰ ਤੰਦਰੁਸਤ ਦੇਵੇ, ਖੁਸ਼ੀਆਂ ਬਖਸ਼ੇ, ਮੇਰਾ ਸਾਰਾ ਦੇਸ਼ ਤੰਦਰੁਸਤ ਰਹੇ, ਆਬਾਦ ਰਹੇ। ਜਿਹੜੀਆਂ ਮੇਰੀਆਂ ਭੈਣਾਂ ਸੁਣਦੀਆਂ ਨੇ, ਉਹ ਸਾਰੀਆਂ ਤੰਦਰੁਸਤ, ਮੇਰੇ ਵੀਰ ਤੰਦਰੁਸਤ ਰਹਿਣ। ਤੇ ਹੋਰਾਂ ਨੂੰ ਵੀ ਦੱਸੋ ਤੇ ਆਪ ਵੀ ਨੁਕਤੇ ਨੂੰ ਵਰਤੋ। ਤੇ ਕਿਤੇ ਆਪਣਾ ਹੀ ਦਰਾਜ ਟਾਂਕਾ ਵੱਜੂਗਾ ਵੀ ਅਸੀਂ ਕਿਸੇ ਨੂੰ ਮਾੜਾ ਮੋਟਾ ਹੀ ਦੱਸਿਆ ਸੀ ਨੁਕਤਾ ਕਿਤੋਂ ਸੁਣ ਕੇ, ਹੈ ਨਾ। ਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਆਪਾਂ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।